ਸਿੱਖ ਇਤਿਹਾਸ ਦੇ ਖੂਨ ਨਾਲ ਭਿੱਜੇ ਪੰਨਿਆਂ 'ਚ ਛੇ ਸੱਤ ਪੋਹ ਭਾਵ ਇੱਕੀ ਤੇ ਬਾਈ ਦਸੰਬਰ ਦੀ ਦਰਮਿਆਨੀ ਰਾਤ ਦਾ ਜ਼ਿਕਰ ਛੇੜਦਿਆਂ ਹੀ ਰੂਹ ਕੰਬ ਉੱਠਦੀ ਹੈ। ਇਹ ਉਹ ਦਰਦਨਾਕ ਰਾਤ ਸੀ ਜਦੋਂ ਦਸਮ ਪਾਤਸ਼ਾਹ Guru Gobind singh ਮਹਾਰਾਜ ਨੇ ਹੱਸਦੀ ਵਸਦੀ ਆਨੰਦਾਂ ਦੀ ਪੁਰੀ ਨੂੰ ਸਦਾ ਲਈ ਛੱਡ ਦਿੱਤਾ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਸਾਰੇ ਪਰਿਵਾਰ ਤੇ ਸਿੰਘਾਂ ਸਮੇਤ ਰੋਪੜ ਵੱਲ ਚਾਲੇ ਪਾ ਦਿੱਤੇ, ਜਿੱਥੇ ਮੁਗਲ ਹਕੂਮਤ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਗੁਰੂ ਸਾਹਿਬ ਵੱਲੋਂ ਅਨੰਦਪੁਰ ਸਾਹਿਬ ਨੂੰ ਛੱਡਣ ਦੀ ਯਾਦ ਦੇ ਬੈਰਾਗਮਈ ਪਲਾਂ ਨੂੰ ਸਿੱਖ ਕੌਮ ਵੱਲੋਂ ਯਾਦ ਕਰਦਿਆਂ ਹਰ ਸਾਲ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਕਿਲ੍ਹਾ ਛੋੜ ਦਿਵਸ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਤੇ ਸੰਗਤਾਂ ਇਹਨਾਂ ਬੈਰਾਗਮਈ ਪਲਾਂ ਨੂੰ ਯਾਦ ਕਰਦਿਆਂ ਭਾਵੁਕ ਹੋ ਜਾਂਦੀਆਂ ਹਨ। ਅੱਜ ਅੰਮ੍ਰਿਤ ਵੇਲੇ ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਜਿਸ ਉਪਰੰਤ ਕਿਲ੍ਹੇ ਵਿੱਚੋਂ ਜੈਕਾਰਿਆਂ ਦੀ ਗੂੰਜ 'ਚ ਨਗਰ ਕੀਰਤਨ ਦੀ ਰਵਾਨਗੀ ਹੋਈ।
ਰਾਜ ਕਰੇਗਾ ਖਾਲਸਾ, ਆਖੀ ਰਹੇ ਨ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਹੈ, ਧੰਨ ਹੈ, ਧੰਨ ਹੈ Guru Gobind singh ਸਾਹਿਬ ਜੀ ਧੰਨ ਹੈ।
ਗੌਰਤਲਬ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋਏ ਇਸ ਉਨੱਤੀਵੇਂ ਅਲੌਕਿਕ ਦਸ਼ਮੇਸ਼ ਪੈਦਲ ਮਾਰਚ ਦੀ ਸਮਾਪਤੀ ਗੁਰਦੁਆਰਾ ਮਹਿੰਦਿਆਣਾ ਸਾਹਿਬ ਵਿਖੇ ਪਹੁੰਚ ਕੇ ਹੋਵੇਗੀ। ਬਾਬਾ ਜੋਰਾ ਸਿੰਘ ਲੱਖਾ ਤੋਂ ਬਾਅਦ ਬਾਬਾ ਕੁਲਵੰਤ ਸਿੰਘ ਲੱਖਾ ਵੱਲੋਂ ਦਸਮ ਪਾਤਸ਼ਾਹ ਸਾਹਿਬ ਸ੍ਰੀ Guru Gobind singh ਮਹਾਰਾਜ ਵੱਲੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦੀ ਯਾਦ 'ਚ ਇਹ ਅਲੌਕਿਕ ਦਸ਼ਮੇਸ਼ ਪੈਦਲ ਮਾਰਚ ਸਜਾਇਆ ਜਾਂਦਾ ਹੈ, ਜੋ ਛੇ ਤੇ ਸੱਤ ਪੋਹ ਦੀ ਰਾਤ ਨੂੰ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਸ਼ੁਰੂ ਹੁੰਦਾ ਹੈ। ਜਿੱਥੇ ਪੰਥਕ ਹਸਤੀਆਂ ਨੇ ਇਸ ਅਲੌਕਿਕ ਦਸ਼ਮੇਸ਼ ਪੈਦਲ ਮਾਰਚ 'ਚ ਸ਼ਮੂਲੀਅਤ ਕੀਤੀ, ਉੱਥੇ Punjab ਸਰਕਾਰ ਦੇ ਨੁਮਾਇੰਦੇ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਵਿਸ਼ੇਸ਼ ਗੱਲਬਾਤ ਕਰਦਿਆਂ ਕਿਹਾ ਕਿ Punjab ਸਰਕਾਰ ਵੱਲੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਵੱਡੀ ਪੱਧਰ ਤੇ ਮਨਾਇਆ ਜਾ ਰਿਹਾ ਹੈ।
ਅੱਜ ਦਾ ਦਿਨ ਸਿੱਖ ਇਤਿਹਾਸ ਦੇ ਬਲਕਿ ਮੈਂ ਆਖਾਂ ਜ਼ਿੰਦਾ ਸਿੱਖ ਇਤਿਹਾਸ ਦੇ ਉਹਨਾਂ ਪੰਨਿਆਂ ਦੇ ਸ਼ੁਰੂਆਤ ਹੁੰਦੀ ਹੈ ਜਿਸ ਪੰਨਿਆਂ ਤੇ ਪਹੁੰਚ ਕੇ ਦੁਨੀਆ ਦੀ ਕੋਈ ਵੀ ਅੱਖ ਨਮ ਹੋਏ ਬਿਨਾਂ ਰਹਿ ਨਹੀਂ ਸਕਦੀ, ਜਿਸ ਦੀ ਕੋਈ ਵੀ ਮਿਸਾਲ ਦੁਨੀਆ ਦੇ ਵਿੱਚ ਨਾ ਹੈ ਤੇ ਨਾ ਹੀ ਹੋ ਸਕਦੀ ਹੈ। ਕਿਉਂਕਿ ਕੁਰਬਾਨੀਆਂ ਦੀ ਜਿਹੜੀ ਹੈ ਸਾਰੀ ਮਿਸਾਲਾਂ ਪਾ ਦਿੱਤੀਆਂ ਗਈਆਂ। ਅੱਜ ਦੇ ਦਿਨ ਦਸ਼ਮੇਸ਼ ਪਿਤਾ ਵੱਲੋਂ ਬਾਦਸ਼ਾਹ ਦਰਵੇਸ਼ Guru Gobind singh ਜੀ ਵੱਲੋਂ ਅਨੰਦਪੁਰ ਸਾਹਿਬ ਦਾ ਜਿਹੜਾ ਕਿਲ੍ਹਾ ਹੈ ਉਹ ਪਰਿਵਾਰ ਸਮੇਤ ਛੱਡਿਆ ਜਾਂਦਾ ਹੈ। ਤੇ ਅੱਜ ਠੀਕ ਅੱਧ ਰਾਤ ਤੋਂ ਸਾਰੀ ਸੰਗਤਾਂ ਬਹੁਤ ਹੀ ਸ਼ਰਧਾ ਪੂਰਵਕ ਨਾਲ ਇੱਥੋਂ ਕਿਲ੍ਹਾ ਛੱਡਣ ਤੋਂ ਬਾਅਦ ਹੁਣ ਕੇਸਗੜ੍ਹ ਸਾਹਿਬ ਨਤਮਸਤਕ ਹੋਣਗੀਆਂ ਤੇ ਇਸ ਤੋਂ ਬਾਅਦ ਇਹ ਸਫ਼ਰ ਸ਼ਹਾਦਤ ਸਰਸਾ ਦਰਿਆ ਤੇ ਪਹੁੰਚਦਾ, ਜਿੱਥੇ ਦਸ਼ਮੇਸ਼ ਪਿਤਾ ਦਾ ਪਰਿਵਾਰ, ਆਪਾਂ ਨੂੰ ਪਤਾ ਕਿ ਛੋਟੇ ਸਾਹਿਬਜ਼ਾਦੇ ਅਲੱਗ ਤੇ ਵੱਡੇ ਸਾਹਿਬਜ਼ਾਦੇ ਅਲੱਗ, ਤੇ ਕੱਲ੍ਹ ਫਿਰ ਚਮਕੌਰ ਸਾਹਿਬ ਦੇ ਦੇ ਵਿੱਚ, ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ ਜਿਹੜੇ ਸਾਹਿਬਜ਼ਾਦੇ ਉਹਨਾਂ ਦੀ ਸ਼ਹਾਦਤ ਹੁੰਦੀ ਹੈ ਤੇ ਉਸ ਤੋਂ ਬਾਅਦ ਸਰਹੰਦ ਦੇ ਵਿੱਚ ਕਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ ਜਾਂਦਾ ਹੈ। ਤਾਂ ਅਗਲਾ ਇੱਕ ਹਫ਼ਤਾ ਸਿੱਖ ਇਤਿਹਾਸ ਦੇ ਲਈ ਬਹੁਤ ਹੀ ਗਮਗੀਨ ਹੈ ਤੇ ਅੱਜ ਸਾਰੇ Punjab ਤੋਂ, ਪੂਰੇ ਵਿਸ਼ਵ ਤੋਂ ਸੰਗਤਾਂ ਅਨੰਦਪੁਰ ਸਾਹਿਬ ਤੋਂ ਆ ਕੇ ਇਸ ਸਫ਼ਰ ਸ਼ਹਾਦਤ ਦੀਆਂ ਨਮ ਅੱਖਾਂ ਦੇ ਨਾਲ ਸ਼ੁਰੂਆਤ ਕਰਦੀਆਂ ਨੇ। ਬਹੁਤ ਧੰਨਵਾਦ। ਤੇ ਇਹ ਸਫ਼ਰ ਸ਼ਹਾਦਤ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਜਿਵੇਂ ਜਿਵੇਂ ਉਹ ਸਿੱਖ ਇਤਿਹਾਸ ਉਸੇ ਪੈਂਡੇ ਦੇ ਉੱਤੇ ਜਾਊਗਾ ਤੇ ਉਸ ਮਹਾਨ ਜਿਹੜੀ ਸਾਡੀ ਸ਼ਹਾਦਤ ਹੈ ਉਸ ਨੂੰ ਅਸੀਂ ਹਰ ਇੱਕ ਕਦਮ ਦੇ ਨਾਲ ਸਜਦਾ ਕਰਾਂਗੇ।
ਕੁਦਰਤ ਰਾਣੀਏ ਜਰਾ ਨਾ ਤਰਸ ਕੀਤਾ, ਕਹਿਰ ਢਾਇਆ ਤੂੰ ਦਸਵੀਂ ਅਵਤਾਰ ਉੱਤੇ। ਅੱਜ ਭੈੜੀਏ ਵਰੀ ਐ ਅੱਗ ਬਣ ਕੇ, ਕਲਗੀ ਵਾਲੇ ਦੀ ਖਿੜੀ ਗੁਲਜ਼ਾਰ ਉੱਤੇ। ਹਿੰਦ ਧਰਮ ਦੀ ਰਾਖੀ ਜੋ ਕਰਨ ਵਾਲਾ, ਔਕੜ ਪਾਤੀ ਗਰੀਬਾਂ ਦੇ ਯਾਰ ਉੱਤੇ। ਜੋਰਾ ਸਿੰਘ ਤੇ ਕਹਿਣ ਰਸੂਲ ਪੁਰੀਏ, ਉਹ ਬਿਪਤਾ ਪਾਈ ਤੈਂ ਸਾਰੇ ਪਰਿਵਾਰ ਉੱਤੇ। ਕੁਝ ਕੇ ਹੈ ਦਗਾ ਕਮਾਇਆ ਰਾਜੇ ਬਾਈ ਧਾਰਾ ਨੇ,
ਕੁਝ ਕੇ ਹੈ ਦਗਾ ਕਮਾਇਆ ਰਾਜੇ ਬਾਈ ਧਾਰਾ ਨੇ।
ਪੁੱਜ ਕੇ ਹੈ ਦਗਾ ਕਮਾਇਆ ਰਾਜੇ ਬਾਈ ਧਾਰਾ ਨੇ।
ਪੁੱਜ ਕੇ ਹੈ ਦਗਾ ਕਮਾਇਆ ਰਾਜੇ ਬਾਈ ਧਾਰਾ ਨੇ।
ਕਸਮਾਂ ਤੇ ਅਸਰ ਨਾ ਕੀਤਾ ਪਾਪੀ ਗਦਾਰਾਂ ਨੇ।
ਕਸਮਾਂ ਤੇ ਅਸਰ ਨ ਕੀਤਾ ਪਾਪੀ ਗਦਾਰਾਂ ਨੇ।
ਇਹੋ ਜਿਹਾ ਦਗਾ ਕਿਸੇ ਨਾਲ, ਇਹੋ ਜਿਹਾ ਦਗਾ ਕਿਸੇ ਨਾਲ ਕੋਈ ਕਮਾਵੇ ਨਾ। ਵਿਪਤਾ ਦੀ ਘੜੀ ਕਿਸੇ ਤੇ ਇਹੋ ਜਿਹੀ ਆਵੇ ਨਾ। ਵਿਪਤਾ ਦੀ ਘੜੀ ਕਿਸੇ ਤੇ
ਇਹੋ ਜਿਹੀ ਆਵੇ ਨਾ। ਵਿਪਤਾ ਦੀ ਘੜੀ ਕਿਸੇ ਤੇ ਇਹੋ ਜਿਹੀ ਆਵੇ ਨਾ। ਵਿਪਤਾ ਦੀ ਘੜੀ ਕਿਸੇ ਤੇ।
ਬੋਲੋ ਇਹੋ ਜਿਹੀ। ਬਈ ਕੋਈ ਵਿਰਲਾ ਹੀ ਹੋਊ ਜਹਾਨ ਉੱਤੇ ਤੇ ਜੀਨੇ ਖੁਸ਼ੀ ਵੱਟੇ ਗਮੀ ਲਈ ਹੋਣੀ। ਜਾਓ ਬਾਪੂ ਜੀ ਤੁਸੀਂ ਸ਼ਹੀਦ ਹੋ ਜਾਓ, ਉਹ ਗੱਲ ਬਾਪੂ ਨੂੰ ਕਿਸੇ ਨਹੀਂ ਕਹੀ ਹੋਣੀ। ਛੋਟੀ ਉਮਰ ਵਿੱਚ ਕਿਸੇ ਹੀ ਬਾਲ ਉੱਤੇ ਐਨੇ ਕਹਿਰਾਂ ਦੀ ਪੰਡ ਨਹੀਂ ਪਈ ਹੋਣੀ। ਨਹੀਂ ਜੋ ਰਸਿਓ ਗੁਰੂ ਦਸ਼ਮੇਸ਼ ਵਰਗੀ, ਨਹੀਂ ਜੋ ਰਸਿਓ ਗੁਰੂ ਦਸ਼ਮੇਸ਼ ਵਰਗੀ, ਉਹ ਬਿਪਤਾ ਕਿਸੇ ਦੇ ਉੱਤੇ ਬਈ ਪਈ
ਹੋਣੀ।